ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਦੁਬਾਰਾ ਦੇ ਸੂਟ। ਪਲੀਜ਼ ਜਲਦੀ ਜਲਦੀ ਜੁੜ ਜਿਆ ਕਰੋ। ਆਪਾਂ ਜਿਹੜੀ ਲਾਈਵ ਵੀਡੀਓ ਲਾਉਂਦੇ ਹੁੰਦੇ ਆ, ਉਹ ਆਹੀ ਟਾਈਮ ਲਾਉਂਦੇ ਹੁੰਦੇ ਆ, 3 ਤੋਂ 4 ਦੇ ਵਿੱਚ ਵਿੱਚ। ਕੁਛ ਕੁ ਦਿਨ ਹੀ ਹੋਏ ਨੇ ਆਪਾਂ ਨੂੰ ਲਾਈਵ ਵੀਡੀਓ ਲਾਉਂਦਿਆਂ ਨੂੰ। ਲਾਈਵ ਵੀਡੀਓ 'ਤੇ ਅਗਰ ਆਪਾਂ ਨੂੰ ਵਧੀਆ ਰਿਸਪਾਂਸ ਆਉਣ ਲੱਗ ਗਿਆ, ਵੈਸੇ ਰਿਸਪਾਂਸ ਤਾਂ ਆਉਣ ਲੱਗ ਵੀ ਗਿਆ, ਆਪਣੇ ਨਾਲ ਕਈ ਕਸਟਮਰ ਨਿਊ ਜੁੜ ਗਏ ਨੇ ਲਾਈਵ ਵੀਡੀਓ ਤੋਂ। ਫਿਰ ਆਪਾਂ ਤੁਹਾਨੂੰ ਪੱਕਾ ਟਾਈਮ ਦੇਵਾਂਗੇ ਵੀ ਆਪਾਂ ਕਿੰਨੇ ਵਜੇ ਲਾਈਵ ਹੋਇਆ ਕਰਾਂਗੇ। ਭੈਣਾਂ ਨੂੰ ਰਿਕੁਐਸਟ ਆ, ਚੈਨਲ 'ਤੇ ਨਵੇਂ ਆਉਂਦੇ ਹੁੰਦੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਸੇ ਤਰ੍ਹਾਂ ਹੀ ਆਪਦਾ ਪਿਆਰ ਬਣਾ ਕੇ ਰੱਖਿਓ, ਸਪੋਰਟ ਕਰਿਓ ਆਪਾਂ ਨੂੰ ਵੱਧ ਤੋਂ ਵੱਧ। ਸਾਰੇ ਸੂਟ ਦਿਖਾਵਾਂਗੇ ਆਪਾਂ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਮਲਾਈ ਕਾਟਨ ਦੇ ਸੂਟ ਹੋਣਗੇ, ਬਹੁਤ ਜ਼ਿਆਦਾ ਗੁੱਡ ਕੁਆਲਿਟੀ ਹੋਊਗੀ, ਬਿਲਕੁਲ ਵੀ ਸਟੱਫ ਦਾ ਪਤਾ ਨਹੀਂ ਲੱਗਣਾ ਤੁਹਾਨੂੰ ਵੀਅਰ ਕੀਤੇ ਦਾ। ਮੌਸਮ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਸਾਰੀਆਂ ਭੈਣਾਂ ਦੀ ਰਿਕੁਆਇਰਮੈਂਟ ਆ ਗਈ ਹੁਣ ਕਾਟਨ ਦੇ ਸੂਟਾਂ ਦੀ, ਇਸ ਲਈ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਡਿਜ਼ਾਈਨ ਲੈ ਕੇ ਆਉਂਦੇ ਆਂਗੇ। ਬਹੁਤ ਵਧੀਆ ਰਿਸਪਾਂਸ ਆਉਂਦਾ ਗਾ ਆਪਾਂ ਨੂੰ। ਚੈੱਕ ਕਰ ਸਕਦੇ ਹੋ ਤੁਸੀਂ। ਸੂਟ ਵਧੀਆ ਲੱਗਦੇ ਹੁੰਦੇ ਨੇ ਤਾਂ ਪਲੀਜ਼ ਨਾਲ ਦੀ ਨਾਲ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਕਲਰ ਜਿਹੜੇ ਹੋਣਗੇ ਬਹੁਤ ਜ਼ਿਆਦਾ ਪਿਆਰੇ ਮਿੱਠੇ ਮਿੱਠੇ ਹੋਣਗੇ, ਇੰਗਲਿਸ਼ ਚਾਰਟ ਹੋਣਗੇ ਸਾਰੇ ਸੂਟਾਂ ਦੇ, ਕਿਉਂਕਿ ਗਰਮੀਆਂ 'ਚ ਡਾਰਕ ਕਲਰ ਕੋਈ ਨਹੀਂ ਪਸੰਦ ਕਰਦਾ। ਸਾਰੇ ਲਾਈਟ ਕਲਰ ਦੇ ਸੂਟ ਹੋਣਗੇ, ਲਾਈਟ ਫਰੋਜੀ, ਲਾਈਟ ਪਿਸਤਾ, ਜਿੱਦਾਂ ਤੁਸੀਂ ਮਰਜ਼ੀ ਆਪਣਾ ਟੈਨਸ਼ਨ ਫਰੀ ਸਾਨੂੰ ਆਰਡਰ ਦੇ ਸਕਦੇ ਹੋਗੇ। ਲਾਈਟ ਗਾਜਰੀ ਮਸਲੀਨ ਦੁਪੱਟਾ ਨਾਲ, ਇਹ ਵੀ ਲਾਈਟ ਪਿਸਤਾ, ਇਹ ਵਾਲਾ ਹੋਰ ਪਿਸਤਾ ਆ ਗਿਆ, ਬਿਲਕੁਲ ਪਿਸਤਾ ਕਲਰ ਤੇ ਆ ਗਿਆ ਆਹ ਵਾਲਾ ਸੂਟ। ਜਿਹੜਾ ਆਪਾਂ ਫਸਟ ਕਲਰ ਦਿਖਾਇਆ ਸੀ, ਇਹ ਵਾਲਾ ਥੋੜ੍ਹੀ ਜਿਹੀ ਹੋਰ ਟੱਚ ਤੇ ਆ ਗਿਆ। ਕਿਸੇ ਵੀ ਮੇਰੀ ਭੈਣ ਨੇ ਜ਼ਿਆਦਾ ਸੂਟਾਂ ਤੋਂ ਡਿਟੇਲ ਫੁੱਲ ਲੈਣੀ ਹੁੰਦੀ ਹੈ ਤਾਂ ਤੁਸੀਂ ਮੇਰੇ ਨਾਲ WhatsApp 'ਤੇ ਟੱਚ ਐਡ ਹੋ ਸਕਦੇ ਹੋਗੇ ਅਤੇ ਫੁੱਲ ਡਿਟੇਲ ਲੈ ਸਕਦੇ ਹੋਗੇ, ਵੀਡੀਓ ਕਾਲ 'ਤੇ ਦੇਖ ਸਕਦੇ ਹੋ।
ਬਾਕੀ ਜਿੱਦਾਂ ਦੀ ਕੁਆਲਿਟੀ ਹੁੰਦੀ ਆਪਾਂ ਸਾਰੀ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆਂਗੇ। ਪਿਓਰ ਓਰੀਜਨਲ ਸੰਕਰ ਬ੍ਰਾਂਡ ਦੇ ਸੂਟ ਹੋਣਗੇ ਅੱਜ ਵਾਲੇ। ਡਾਟ ਆਪਾਂ ਤੁਹਾਨੂੰ ਨਾਲ ਚੈੱਕ ਕਰਾਵਾਂਗੇ। ਕੰਨੀ ਸਾਰੀ ਮਿਲੂਗੀ ਤੁਹਾਨੂੰ। ਇਹਨਾਂ ਦੇ ਜਿਹੜੇ ਦੁਪੱਟੇ ਵੀ ਰਹਿਣ ਵਾਲੇ ਨੇ ਨਾ, ਉਹ 2.25 ਤੋਂ ਪਲੱਸ ਰਹਿਣਗੇ। 2.5 ਤੋਂ ਥੋੜ੍ਹਾ ਜਿਹਾ ਘੱਟ ਆ ਇਹ, 3 ਕੁ ਪੁਆਇੰਟ। ਜਿਵੇਂ ਕਈ ਭੈਣਾਂ 2.5 ਨੂੰ ਪਸੰਦ ਕਰਦੀਆਂ ਨੇ, 2.5 ਤੋਂ ਥੋੜ੍ਹੇ ਜਿਹੇ ਘੱਟ ਹੋਣਗੇ, 2-3 ਕੁ ਪੁਆਇੰਟ, 2.25 ਤੋਂ ਪਲੱਸ ਨੇ। ਡਿਜ਼ਾਈਨਿੰਗ ਦੁਪੱਟੇ ਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਪੀਸ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ। ਇਹ ਦੁਪੱਟਾ ਗਾ, ਬਿਲਕੁਲ ਸੋਫਟ ਕਾਟਨ ਦਾ ਮਲਾਈ ਵਰਗਾ ਦੁਪੱਟਾ ਪਿਆ ਗਾ। ਮਸਲੀਨ ਦਾ ਦੁਪੱਟਾ ਇਹ, ਪਿਓਰ ਦਾ ਦੁਪੱਟਾ ਨਹੀਂ ਹੈਗਾ। ਆਹ ਵਾਲੀ ਪ੍ਰਿੰਟਿੰਗ ਆ ਗਈ ਇਹਦੀ ਦੁਪੱਟੇ ਦੀ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾ ਗਾ ਤੁਹਾਨੂੰ, 2.25 ਤੋਂ ਪਲੱਸ ਹੀ ਮਿਲੂਗਾ। ਡਿਜ਼ਾਈਨਿੰਗ ਆਹ ਵਾਲੀ ਆ ਗਈ ਇਹਨਾਂ ਸੂਟਾਂ ਦੀ, ਚੈੱਕ ਕਰ ਸਕਦੇ ਹੋ ਤੁਸੀਂ। ਸਾਰੀ ਕੰਨੀ ਮਿਲੂਗੀ, ਓਰੀਜਨਲ ਬ੍ਰਾਂਡ ਮਿਲੂਗਾ।
ਮੈਂ ਕੱਪੜੇ ਤੇ ਕਿੱਥੇ ਗਿਆ?
ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਇਹਦੇ ਨਾਲ ਹੈਗਾ ਦੁਪੱਟਾ, ਲਾਈਟ ਫਰੋਜੀ ਕਲਰ ਦਾ। ਕਲਰ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਗਾ। ਇੰਨੇ ਸੋਹਣੇ ਸੂਟ ਦੇਖ ਕੇ ਇੱਦਾਂ ਜੀ ਕਰਦਾ ਹੁੰਦਾ ਵੀ ਸਾਰੀ ਸਟਿਚਿੰਗ ਕਰ ਲਈਏ। ਕਲਰ ਡਿਜ਼ਾਈਨ ਬਾਹਲੇ ਸੋਹਣੇ ਹੁੰਦੇ ਨੇ। ਬਾਕੀ ਨੰਬਰ 2 ਤੇ ਜਿਹੜਾ ਆਪਾਂ ਵੀਡੀਓ ਲਾਉਂਦੇ ਹੁੰਦੇ ਹਾਂ, ਹਰ ਇੱਕ ਭੈਣ ਦੇ ਬਜਟ 'ਚ ਹੀ ਲਾਉਂਦੇ ਹੁੰਦੇ ਹਾਂ। ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਹੋਗੇ, ਕੋਈ ਐਡਾ ਵੱਡਾ ਚੱਕਰ ਨਹੀਂ ਹੁੰਦਾ ਵੀ ਆਪਾਂ ਬਾਹਲੇ ਕੋਸਟਲੀ ਸੂਟ ਲਾਉਂਦੇ ਹਾਂ, ਤੁਹਾਡੇ ਵੱਸੋਂ ਬਾਹਰੇ ਹੋਣਗੇ। ਚੈੱਕ ਕਰ ਸਕਦੇ ਹੋ।
ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਨਾਂ ਦੇ ਸੂਟਾਂ ਦੀ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ। ਬਾਕੀ ਤੁਸੀਂ ਲੈਸਾਂ ਲੂਸਾਂ ਲਾ ਕੇ
ਵਾਹਿਗੁਰੂ।
ਇਹਨਾਂ ਨੂੰ ਆਪਦੇ ਹਿਸਾਬ ਨਾਲ ਤਿਆਰ ਕਰ ਸਕਦੇ ਹੋਗੇ। ਲਾਈਟ ਪਿਸਤਾ ਕਲਰ ਦਾ ਸੂਟ, ਇਹਦਾ ਆਹ ਵਾਲਾ ਦੁਪੱਟਾ ਰੱਖਿਆ ਹੋਇਆ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵੀਡੀਓ ਨੂੰ, ਚੈਨਲ ਨੂੰ ਦਿਓ ਵੱਧ ਤੋਂ ਵੱਧ ਪਿਆਰ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆਪਾਂ ਨੂੰ ਤੁਹਾਡੀ। ਜਿੰਨੇ ਕਸਟਮਰ ਆਪਣੇ ਨਾਲ ਜੁੜੇ ਹੋਏ ਨੇ ਹੁਣ ਤੱਕ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂਗੇ। ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਨੂੰ। ਚੈੱਕ ਕਰ ਸਕਦੇ ਹੋ ਤੁਸੀਂ, ਓਰੀਜਨਲ ਬ੍ਰਾਂਡ ਦੇ ਤੁਹਾਨੂੰ ਸਾਰੇ ਸੂਟ ਮਿਲਣਗੇ, ਸੰਕਰ ਦੇ, ਪਿਓਰ ਕਾਟਨ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਡਨ ਕਰ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।